ਕੰਮ ਜਿਹਾ ਹੁੰਦਾ ਗਾ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਲਓ ਜੀ, ਅੱਜ ਤੁਹਾਡੇ ਲਈ ਫੇਰ ਇੱਕ ਵੀਡੀਓ ਲੈ ਕੇ ਆਏ ਆਪਾਂ। ਇਹ ਜਿਹੜਾ ਕੱਟਾ ਤੁਸੀਂ ਆ ਸਕਰੀਨ ਤੇ ਦੇਖ ਰਹੇ ਹੋ, ਇਹ ਤੁਸੀਂ ਸ਼ਾਇਦ ਪਹਿਲਾਂ ਵੀ ਦੇਖਿਆ ਹੋਵੇ। ਉਦੋਂ ਥੋੜਾ ਜਿਹਾ ਇਹ ਕਮਜ਼ੋਰ ਵੀ ਸੀ, ਕਿਉਂ ਪਸ਼ੂ ਜ਼ਿਆਦਾ ਹੋਣ ਕਰਕੇ ਉਨੀ ਸੰਭਾਲ ਨਹੀਂ ਹੁੰਦੀ। ਤੇ ਬਾਈ ਨੇ ਚਲੋ ਇੱਕ ਇੱਕ ਦੋ ਬੱਚੇ ਵਿੱਚੋਂ ਵੇਚਤੇ। ਤੇ ਕਰਦੇ ਹਾਂ ਗੱਲ, ਪਹਿਲਾਂ ਤੁਸੀਂ ਕੱਟਾ ਚੈੱਕ ਕਰੋ ਕੀ ਕਹਿੰਦਾ। ਇਹ ਜਿਹੜੀ ਸਕਿਨ ਜੀ ਤੁਹਾਨੂੰ ਲਾਲ ਜੀ ਦਿਖ ਰਹੀ ਹੈ ਨਾ, ਇਹ ਅੰਦਰ ਖੜਨ ਕਰਕੇ ਜ਼ਿਆਦਾ ਇਹਦੀ ਹੈਗੀ ਹੈ। ਤੇ ਬਾਕੀ ਡਿਟੇਲ ਆਪਾਂ ਲੈਂਦੇ ਹਾਂ ਬਾਈ ਤੋਂ। ਵੱਡੀ ਵੀਰ ਆ ਜਾਓ ਫਿਰ, ਮਾੜਾ ਜਿਹਾ ਦੱਸਿਓ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? ਇੱਧਰ ਨੂੰ ਆ ਜਾਓ ਕੱਟੇ ਕੋਲ,
ਵਧੀਆ ਵੀਰੇ, ਵਧੀਆ ਵਧੀਆ ਅਵਤਾਰ ਵੀਰੇ।
ਦੱਸਿਓ ਕੱਟੇ ਦੀ ਡਿਟੇਲ ਕਰਾ।
ਕੱਟੀ ਦੀ ਡਿਟੇਲ ਇਹ ਹੈ ਜੀ, ਇਹਦੀ ਮਾਂ ਸੂਈ ਵੇ ਦਸਵੇਂ ਸੂਏ,
ਅੱਛਾ ਜੀ,
ਤੇ ਇਹਦੀ ਮਾਂ ਦਾ ਰਿਕਾਰਡ ਪੱਚੀ ਇੱਕ ਸੌ ਅੱਸੀ, ਮਤਲਬ ਸਰਟੀਫਿਕੇਟ ਪਏ ਨੇ।
ਰਿਕਾਰਡ ਹੋਇਆ ਵਾ।
ਹਾਂ, ਮੈਂ ਲੈ ਆਉਣਾ, ਮੈਨੂੰ ਮੈਨੂੰ ਲਿਆਉਣ ਦੇ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਲੈ ਆਓ। ਆਹ ਦੇਖੋ ਬਈ, ਮਸਤੀ ਮਾਰ ਰਿਹਾ। ਇਹ ਲਿਆਂਦਾ ਇੱਧਰ, ਤੁਹਾਨੂੰ ਟੈਸਟੀਕਲ ਦਿਖਾਉਣਾ। ਇਹ ਆ ਟੈਸਟੀਕਲ ਦੇਖੋ, ਆ ਹੁਣ ਨਮਾ ਕੇ ਹਟਿਆ। ਬਹੁਤ ਸੋਹਣੇ ਟੈਸਟੀਕਲ ਨੇ ਬਾਈ, ਮੈਂ ਦੇਖੇ ਤੇ ਬਾ ਕਮਾਲ ਹੀ ਨੇ। ਟੈਸਟੀਕਲ ਪੱਖੋਂ, ਸਿੰਗਾਂ ਪੱਖੋਂ ਕੋਈ ਦਿੱਕਤ ਨਹੀਂ। ਬੰਟੀ ਬਾਈ ਕਹਿੰਦਾ ਮੈਂ ਕੱਢ ਲਾ ਰਿਕਾਰਡ, ਦਿਖਾਇਓ ਜੀ ਮਾੜਾ ਸਕਰੀਨ ਤੇ ਹੀ ਆ ਜਾਓ ਫਿਰ।
ਆਹ ਲਓ ਜੀ, ਪੱਚੀ ਇੱਕ ਸੌ ਅੱਸੀ।
ਇਹ ਇੱਧਰ ਨੂੰ ਆਇਓ ਮਾੜਾ ਜਿਹਾ, ਦੇਖੋ ਮਸਤ ਹੈ ਪਿਆ ਹੁਣ, ਪਰਾਂ ਕਰ ਲਓ ਉੱਥੇ। ਆਹ ਦੇਖੋ ਜੀ, ਇਹ ਹੈਗਾ ਜੀ ਜ਼ਿਲ੍ਹਾ ਮਹਿੰਦਰਗੜ੍ਹ ਹੈ ਨਾ,
ਹਾਂਜੀ ਹਾਂਜੀ, ਪਿੰਡ ਮੰਢਾਣਾ।
ਮੰਡਾਣਾ, ਦਿਨੇਸ਼ ਦਿਨੇਸ਼ ਕੋਲ ਸੀਗੀ ਹੈ ਨਾ।
ਹਾਂ, ਮੰਢਾਣਾ ਗਾਉਂ ਹੈ। ਹਾਂ, ਦਿਨੇਸ਼ ਕੋਲ ਹੀ ਸੀਗੀ।
ਓਕੇ ਓਕੇ, ਚਲੋ ਜੀ, ਇਹ ਨਿਊਜ਼ ਲੱਗੀ ਹੋਈ ਹੈ।
ਆ ਆ ਇਹਦੀ ਆ ਇਹਦੀ ਮਤਲਬ ਆਹ ਨਿਊਜ਼ ਲੱਗੀ ਹੋਈ ਹੈ ਜੀ, ਪੱਚੀ।
ਦੇਖੋ ਜੀ, ਇਹ ਆ ਪੱਚੀ ਕਿਲੋ ਦੁੱਧ ਦੇ ਕਰ ਬਣਾਇਆ ਰਿਕਾਰਡ ਆ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਇੱਕ ਖਬਰ ਪੜ੍ਹੀ ਜਾਂਦੀ ਹੈ, ਇਹ ਵੀ ਪੜ੍ਹ ਲਿਓ ਨਾਲ ਨਾਲ, ਕਿਉਂਕਿ ਬੰਦੇ ਤਸੱਲੀ ਹੋਣੀ ਜ਼ਰੂਰੀ ਹੈ। ਅੱਗੇ ਦਿਖਾਓ ਕੀ ਹੈ।
ਆਹ ਡਾਕਟਰ ਦੀ ਜਿਹੜੀ ਚੁਆਈ ਹੋਈ ਵੀ ਲਿਖਿਆ ਡਾਕਟਰ ਨੇ।
ਅੱਛਾ, ਇਹ ਡਾਕਟਰ ਦੇ ਸਾਈਨ ਨੇ। ਇਹ ਬਾਈ, ਇਹ ਇੱਕ ਗੱਲ ਦੇਖ ਸਕਦੇ ਹੋ, ਜਿਹੜੀ ਰਿਪੋਰਟ ਆ ਨਾ ਮਹਿੰਦਰਗੜ੍ਹ ਦੀ, ਉਹ ਇਹ ਕਿੱਥੋਂ ਦੀ?
ਹਾਂ ਹਾਂਜੀ ਹਾਂ, ਮਹਿੰਦਰਗੜ੍ਹ ਦੀ।
ਉਹਨਾਂ ਦੇ ਆਪਣੇ ਪਸ਼ੂ ਜਿਹੜੀ ਡਿਸਪੈਂਸਰੀ ਹੈ ਸਰ ਸਰਕਾਰੀ?
ਹਾਂ, ਮੰਢਾਣੇ ਗਾਂਵ ਚ ਸਰਕਾਰੀ।
ਓਕੇ ਓਕੇ, ਆਪ ਪੜ੍ਹ ਸਕਦੇ ਹੋ ਜੀ ਤੁਸੀਂ ਕੀ ਕੀ ਲਿਖਿਆ ਹੋਇਆ।
ਤੀਜੇ ਵਿਆਂਤ 'ਚ ਰਿਕਾਰਡ, ਤੀਜੇ ਤੀਜੇ ਵਿਆਂਤ 'ਚ ਰਿਕਾਰਡ ਹੋਈ ਆ
ਤੀਜੇ ਸੂਏ ਜਿਹੜੀ ਉਹ ਰਿਕਾਰਡ ਹੋਈ ਹੈ।
ਰਿਕਾਰਡ। ਹਾਂ,
ਓਕੇ, ਇਹ ਆਪ ਕਿਹਦਾ?
ਇਹ ਆ ਕੋਹੀਨੂਰ ਦਾ ਜੀ,
ਕੋਹੇਨੂਰ ਕਿਹੜਾ ਬਾਈ?
ਇਹ ਲక్ష్ਮੀ ਡੈਰੀ ਫਾਰਮ ਵਾਲਿਆਂ ਦਾ ਕੋਹੀਨੂਰ ਦਾ, ਧੰਨੋ ਧੰਨੋ ਦਾ ਬੇਟਾ ਕੋਹੀਨੂਰ ਦਾ ਸ਼ੇਰਵਾ।
ਅੱਛਾ ਠੀਕ ਹੈ ਜੀ, ਕੋਹੇਨੂਰ ਦਾ, ਇਹ ਕੋਹੇਨੂਰ ਦਾ ਬੱਚਾ ਇਹ।
ਹਾਂ, ਸ਼ੇਰਵਾਜ ਅੰਕਲ ਕੋਲ ਜਿਹੜਾ।
ਇਹ ਕਿੰਨੀ ਉਮਰ ਹੋ ਗਈ ਇਹਦੀ?
ਇਹ ਹੋ ਗਿਆ ਜੀ ਸੋਲਾਂ ਮਹੀਨੇ ਦਾ ਹੋ ਗਿਆ, ਸੋਲਾਂ ਤੇ ਸਤਾਰਾਂ ਦੀ ਹੋ ਗਿਆ ਉਹ ਇੱਥੇ ਗਏ ਹੋਇਆ। ਮੱਝ ਸੂਈ ਵੀ ਆ, ਪੰਜ ਚਾਰ ਪੰਜ ਮਹੀਨੇ ਦਾ ਕੱਟੀ ਹੋ ਗਈ, ਮਤਲਬ ਸਾਲ ਦੇ ਅੰਦਰ ਅੰਦਰ ਹੀ ਸੂ ਗਈ ਦੀ।
ਸੋਲਾਂ ਸਤਾਰਾਂ ਮਹੀਨੇ ਦਾ। ਹਾਂ, ਠੀਕ ਹੈ, ਤਾਂ ਮਸਤਿਆ ਪਿਆ ਹੁਣ ਇਹ ਪੂਰਾ।
ਹਾਂ,
ਇਹ ਕਹਿੰਦਾ ਵੀ ਖੁੱਲਾ ਛੱਡ ਦੇ, ਹਨਾ।
ਹੁਣ ਤਾਂ ਪੂਰਾ ਬਾਹਰ ਤੇ ਆ।
ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ ਬਈ ਆ ਸਾਹਮਣੇ ਤੋਂ ਵੀ, ਇਧਰੋਂ, ਕਿਉਂਕਿ ਫਰੰਟ ਤੋਂ ਦਿਖਾ ਦਿੰਦੇ ਆ ਤੁਹਾਨੂੰ, ਇਧਰੋਂ ਵੀ ਪਤਾ ਲੱਗਦਾ। ਤੇ ਮਾਰੇ ਮਾੜੇ ਇਹਨੂੰ ਇੱਧਰ ਨੂੰ, ਕਿਉਂ ਇੱਧਰ ਨੂੰ, ਕੋਈ ਨਹੀਂ, ਉਹ ਤਾਂ ਹਜੇ ਮਸਤਿਆ ਹੋਇਆ, ਕਰ ਲੈਣ ਦੇ ਉਹਨੂੰ ਚੌੜ।
ਹਟ ਜਾ ਹੁਣ, ਹਟ ਹਟ।
ਤੇ ਇਹਦੀ ਮਾਂ ਪੂਰੀ ਖੜੀ ਆ ਨਾ, ਆ ਮਾੜਾ ਦਿਖਾਓ ਫਿਰ।
ਹਾਂ, ਮਾਂ ਖੜੀ ਹੈ ਜੀ ਦੀ, ਆਹ ਖੜੀ ਹੈ ਜੀ ਮਾਂ ਜੀ। ਇਹ ਦਸਵੇਂ ਸੂਏ ਸੂਈ ਆ,
ਇਹ ਆ ਇਹਦੀ ਮਾਂ ਆ ਜੀ, ਤੇ ਤੁਹਾਨੂੰ ਦਿਖਾਉਂਦੇ ਆ ਥੱਲੋਂ ਵੀ, ਰੂਹ ਖੁਸ਼ ਹੋ ਜੂ ਆਰਡਰ ਦੇਖ ਕੇ ਤਾਂ। ਆ ਦੇਖਿਓ ਪਿੱਛੋਂ ਕਿੱਥੇ ਤੋਂ ਸ਼ੁਰੂ ਹੁੰਦਾ ਆਰਡਰ, ਬਾ ਕਮਾਲ ਹੀ ਆਇਆ ਵੀਰੇ ਵੀ ਬੜਾ ਲਮਕਵਾ, ਕਿਉਂਕਿ ਕੱਦ ਵੀ ਇਹਦਾ ਦਰਮਿਆਨਾ, ਇਹਨੂੰ ਬਾਹਲੀ ਆਪਾਂ ਇਹ ਨਹੀਂ ਕਹਦਾ ਤੇ ਬਾਹਲੇ ਵੱਡੇ ਕੱਦ ਦੀ।
ਪੰਜ ਮਹੀਨੇ ਦੀ ਸੂਈ ਵੀ ਆ।
ਹਾਂ, ਊਂ ਚੌੜਾਈ ਬਹੁਤ ਆ ਮੱਝ ਦੀ। ਤੇ ਆ ਸਿੰਗ ਸੁੰਗ ਤੁਸੀਂ ਮੂੰਹ ਜਿਹੜਾ ਉਹ ਦੇਖ ਸਕਦੇ ਹੋ, ਕਿਉਂਕਿ ਕਈ ਭਰਾ ਨੇ ਦੇਖੀ ਹੋਣੀ। ਇਹਦੀ ਲਾਈਵ ਚੁਆਈ ਵੀ ਹੋਈ ਸੀ ਕਿ ਨਹੀਂ ਸਰਕਾਰੀ ਹਸਪਤਾਲ 'ਚ?
ਇਹਦੀ ਉੱਚੀ ਹੋਈ ਹੈ। ਹਾਂ, ਸਰਕਾਰੀ ਉਹ ਜੇ ਅੱਜ ਬੰਦੇ ਨੇ ਜੇ ਚੋਣੀ ਹੋਵੇ, ਪੰਜ ਮਹੀਨੇ ਸੂਈ ਵੀ ਆ, ਅਠਾਰਾਂ ਕਿਲੋ ਸਤਾਰਾਂ ਕਿਲੋ ਦੁੱਧ ਇਸ ਟਾਈਮ ਹੈਗਾ ਜੀ, ਹੈਗਾ।
ਹੁਣ ਦੁੱਧ ਹੈਗਾ ਇਹਦੇ, ਹੁਣ ਉਹ ਧਾਰ ਕੱਢ ਲਈ ਤੁਸੀਂ,
ਹਾਂ, ਹੁਣੇ ਗੱਡੀ ਅਜੇ ਦਸ ਮਿੰਟ ਹੋਏ ਨੇ ਬਈ, ਤੁਸੀਂ ਲੇਟ ਹੋ ਗਏ ਥੋੜਾ ਜਿਹਾ, ਦਸ ਕੁ ਮਿੰਟ ਹੋਏ ਨੇ ਧਾਰ ਕੱਢੀ ਨੂੰ।
ਫਿਰ ਮੈਂ ਲੇਟ ਹੋ ਗਿਆ ਦਾ ਮਤਲਬ। ਠੀਕ ਹੈ ਜੀ। ਤੇ ਨੰਬਰ ਬੋਲਿਓ ਇੱਕ ਆਪਣਾ,
ਨੰਬਰ ਮੇਰਾ ਜੀ ਅਠੱਤਰ ਅੱਠ ਸੌ ਸਤਾਸੀ ਪੰਦਰਾਂ ਅੱਠ ਸੌ ਬਾਹਠ ਜੀ, ਅਠੱਤਰ ਅੱਠ ਸੌ ਸਤਾਸੀ ਪੰਦਰਾਂ ਅੱਠ ਸੌ ਬਾਹਠ ਜੀ, ਬਾਹਠ।
ਦੁਬਾਰੇ ਬੋਲਿਓ ਜੀ। ਪੰਦਰਾਂ ਅੱਠ ਸੌ ਬਾਹਠ।
ਹਾਂਜੀ ਹਾਂ,
ਤੇ ਪਿੰਡ ਹੈ ਜੀ ਇਹ ਦੌਣ, ਦੌਣ ਕਲਾ, ਪਟਿਆਲਾ ਤੋਂ ਰਾਜਪੁਰਾ ਰੋਡ ਦੇ ਉੱਪਰ ਪਹਿਲਾਂ ਹੀ ਪਿੰਡ ਪੈਂਦਾ।
ਹਾਂਜੀ ਹਾਂ, ਦੌਣ ਕਲਾਂ। ਹਾਂ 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 ਹਾਂ,
ਯੂਨੀਵਰਸਿਟੀ ਤੇ ਬਹਾਦਰਗੜ੍ਹ ਵਾਲਾ ਪੁਲ ਕ੍ਰਾਸ ਕਰਕੇ ਉਹਦੇ ਨਾਲ ਹੀ ਆ ਪਿੰਡ।
ਹਾਂਜੀ ਹਾਂ, ਬਹਾਦਰਗੜ੍ਹ ਦੇ ਨਾਲੇ ਪੈਂਦਾ।
ਤੇ ਬਾਕੀ ਫੋਨ ਤੇ ਗੱਲ ਕਰ ਸਕਦਾ ਬੰਟੀ ਬਾਈ ਨਾਲ।
ਹਾਂਜੀ ਹਾਂ,
ਪਹਿਲਾਂ ਵੀ ਜਿਹੜਾ ਕੱਟਾ ਜਸਪਾਲ ਲੈ ਕੇ ਗਿਆ ਬਾਈ ਤੋਂ, ਤੇ ਉਹ ਵੀ ਉਹ ਜਸਪਾਲ ਨੂੰ ਵਿੱਚ ਇੱਕ ਕੱਟੀ ਬਾਈ ਫਤਿਹਗੜ੍ਹ ਸਾਹਿਬ ਤੋਂ ਲੈ ਗਏ, ਹਨਾ, ਦੋਨੇ ਬੱਚੇ ਕੱਟਾ ਰਹੇ।
ਹਾਂਜੀ ਹਾਂ ਹਾਂ, ਇਹ ਕੱਟਾ ਰਹਿ ਗਿਆ ਜੀ।
ਆਹ ਉਹ ਸਤਾਈ ਕਿਲੋ ਵਾਲੀ ਮੱਝ ਆ, ਇਹ ਵੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ। ਤੇ ਜਿਹੜੀ ਆਪਾਂ ਸ਼ਾਇਦ ਪਹਿਲਾਂ ਤੁਸੀਂ ਵੀਡੀਓ 'ਚ ਦੇਖੀ ਹੋਵੇ, ਇਹਦੀ ਵੀਡੀਓ ਫਿਰ ਪਾਵਾਂਗੇ, ਇਹ ਤਾਂ ਤੁਹਾਨੂੰ ਇੱਕ ਦਿਖਾਤੀ। ਤੇ ਆਹ ਬੱਚਾ ਬਾਈ ਕਿਹਦਾ ਇਹ?
ਇਹਦਾ ਐਮਐਲਪੀ ਦਾ ਕੱਟੀ ਪੰਜ ਮਹੀਨੇ ਦੀ ਇਸੇ ਦੀ ਆ।
ਅੱਛਾ, ਕੱਟੀ ਹੈ ਪੰਜ ਮਹੀਨੇ ਦੀ ਬਾਈ, ਬਹੁਤ ਸੋਹਣੀ ਗਰੋਥ ਹੈ ਯਾਰ, ਹਨਾ।
ਹਾਂ ਹਾਂ,
ਤੇ ਆ ਥੱਲੋਂ
ਬਹੁਤ ਡਬਲ ਮੋਟਰ।
ਦੇਖੀ ਪੁੱਤ ਓਏ, ਦਿਖਾਇਓ ਥੱਲੋਂ ਥੋੜ੍ਹਾ ਕਰਕੇ ਇਹਨੂੰ, ਦੇਖੋ ਬਾਈ, ਵਾਹ ਵਾਹ, ਬਹੁਤ ਸੋਹਣੀ ਆ ਬਾਈ ਕੱਟੀ ਵੀ।
ਹੂੰ ਹਾਂ, ਇਸੇ ਦੀ ਆ।
ਇਹ ਇਸੇ ਦੀ ਹੈ ਪਹਿਲੇ ਸੂਏ ਦੀ, ਜਿਹੜਾ ਇਸ ਤੋਂ ਪਹਿਲਾ ਸੂਆ ਦੀ ਨਾਲ ਆਈ ਹੋਣੀ।
ਨਹੀਂ ਜੀ ਨਹੀਂ, ਇਹ ਮਤਲਬ ਇਹਦੇ ਦੋ ਕੱਟੜੇ ਤਾਂ ਆਪਾਂ ਵੇਚਤੇ ਪਹਿਲਾਂ।
ਅੱਛਾ, ਦੋ ਕੱਟੇ ਵੇਚਤੇ।
ਇਹਦਾ ਆਪਣੇ ਕੋਲ ਮਤਲਬ ਕੱਟੀ ਇਹਨੇ ਦੋ ਦਿੱਤੀਆਂ ਨੇ, ਇੱਕ ਮਾਲਕ ਕੋਲ ਇੱਕ ਆਪਣੇ ਕੋਲ ਆ।
ਤੇ ਇੱਕ ਹੋਰ ਦੱਸੋ, ਭੁੱਲ ਗਏ ਆਪਾਂ ਪਹਿਲਾਂ, ਤੇ ਇਹਦਾ ਮੁੱਲ ਵਗੈਰਾ ਕੱਟੇ ਦਾ?
ਇਹਦਾ ਫੋਨ ਤੇ ਹੀ ਕਰਾਂਗੇ ਮੁੱਲ ਤਾਂ ਜੀ।
ਅੱਛਾ,
ਹਾਂ, ਜਾਂ ਜਾਂ ਬੰਦਾ ਗਾਹਕ ਹੋਊ ਉਸ ਹਿਸਾਬ ਨਾਲ ਮੁੱਲ ਕਰ ਲਾਂਗੇ ਆਪਾਂ।
ਓਕੇ, ਮਤਲਬ ਜਾਇਜ਼ ਹੀ ਹੋਊ, ਬਾਹਲਾ ਤਾਂ ਨਹੀਂ ਗਲਾ ਵੱਢਣ ਵਾਲਾ ਨਾ ਕਰਿਓ, ਮਤਲਬ ਰੱਖਣ ਵਾਲੇ ਨੂੰ ਦੇ ਦਿਓ ਤੇ ਜਿਹੜਾ ਪਾਲ ਸਕੇ ਵਧੀਆ, ਕਿਉਂਕਿ ਮਾਂ ਦਾ ਰਿਕਾਰਡ ਵੀ ਚੰਗਾ।
ਹਾਂ, ਨਾ ਨਾ, ਜਾਇਜ਼ ਕਰਾਂਗੇ ਮੁੱਲ ਆਪਾਂ। ਹਾਂ, ਨਾ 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 ਜੀ, ਨਹੀਂ ਨਹੀਂ, ਹਾਂ, ਨਾ ਨਾ, ਹਾਂ ਵੀ ਚੱਲ ਅੱਗੇ। ਹਾਂ, ਮਾਂ ਦਾ ਹੁਣ ਇਦੋਂ ਮਤਲਬ ਪੱਚੀ ਸੌ ਦਾ ਰਿਕਾਰਡ ਆ, ਘਰੇ ਤਾਂ ਛੱਬੀ ਸਤਾਈ ਕਿਲੋ ਵਾਲੀ ਆ ਇਹ।
ਹਾਂ ਬਿਲਕੁਲ ਬਿਲਕੁਲ।
ਘਰੇ ਤਾਂ ਛੱਬੀ ਸਤਾਈ ਆ ਜਿਹੜਾ ਰਿਕਾਰਡ ਹੋਇਆ, ਮਤਲਬ ਡੇਢ ਕਿਲੋਮੀਟਰ ਤੁਰ ਕੇ ਜਾਣਾ ਇਹਨੇ, ਤੁਰ ਕੇ ਆਉਣਾ, ਉੱਥੇ ਪੱਚੀ ਸੌ ਅੱਸੀ ਰਿਕਾਰਡ ਕਰਾਇਆ।
ਚਲੋ ਰਿਕਾਰਡ ਦੀ ਗੱਲ ਕਰਦੇ ਹਾਂ ਆਪਾਂ, ਔਨ ਰਿਕਾਰਡ ਬਈ ਬਹੁਤ ਹੈ, ਪੱਚੀ ਕਿਤੇ ਕਢਾਇਆ ਜਾਂਦਾ, ਜਦੋਂ ਕਢਾਉਂਦੇ ਆ ਫਿਰ ਪਤਾ ਲੱਗਦਾ।
ਹਾਂ ਆਪ ਹਾਂ, ਮਤਲਬ ਆਪਣੇ ਕੋਲ ਵੀ ਮਤਲਬ ਹੁਣ ਦਸਵੇਂ ਸੂਏ ਬਾਈ ਤੇਈ ਬਾਈ ਤੇਈ ਤੇ ਚੱਲੀ ਜਾਂਦੀ ਆ, ਹੁਣ ਵੀ ਸਤਾਰਾਂ ਅਠਾਰਾਂ ਪੰਜ ਮਹੀਨੇ ਹੋ ਗਏ ਸੂਈ ਨੂੰ।
ਸਹੀ ਹੈ ਜੀ।
ਬਹੁਤ ਦੁੱਧ ਹੁੰਦਾ।
ਤੇ ਮਿੱਤਰੋ ਜ਼ਰੂਰ ਜਿਹੜੇ ਭਰਾ ਨੇ ਰੱਖਣਾ ਨਾ ਤੇ ਉਹ ਜ਼ਰੂਰ ਕਰ ਸਕਦਾ।
ਹੂੰ।
ਕੱਟਾ ਬੜਾ ਸੋਹਣਾ ਯਾਰ, ਤੁਸੀਂ ਕਾਹਨੂੰ ਕਹਿੰਦੇ ਹੋ ਵੀ ਟੈਸਟੀਕਲ ਹੁਣ ਵੀ ਦਿਖਾ ਦਿੰਦਾ ਜੀ। ਆ ਦੇਖੋ ਥੱਲੋਂ ਕੋਈ ਮਤਲਬ ਐ ਨਹੀਂ ਵੀ ਵਲਸ਼ਲ ਵੀ ਟੈਸਟੀਕਲ ਹੁਣ ਚੜੇ ਹੋਏ ਨੇ। ਸੋ ਧੰਨਵਾਦ ਜੀ।